ਜੀ ਮੈਂ ਸਭ ਤੋਂ ਪਹਿਲਾਂ ਹਾਂਜੀ ਹਾਂਜੀ ਸਭ ਤੋਂ ਪਹਿਲਾਂ ਨਾ ਮੈਂ মিডিਆ ਦਾ ਹੀ ਥੈਂਕ ਯੂ ਕਰੂੰਗੀ ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨੇ ਠੀਕ ਹੈ ਨਾ ਜੇ ਮੈਂ ਇਸ ਕਾਸ ਲਗਾ ਦਿੱਤੀ ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ ਕਦੋਂ ਤੱਕ ਮੈਨੂੰ ਇਨਸਾਫ ਮਿਲਦਾ ਮੈਨੂੰ ਅਸਲੀ ਇਨਸਾਫ ਜਿਹੜਾ ਆ মিডিਆ ਨੇ ਹੀ ਦਿਲਵਾਇਆ ਹੈਗਾ ਠੀਕ ਆ ਜੋ ਸੱਚੀ ਜਿਹੜੀ ਗੱਲ ਹੈ ਠੀਕ ਹੈ ਨਾ ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ ਅੱਛਾ ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ ਕਦੋਂ ਨਹੀਂ ਉਹਨੂੰ ਮੈਂ ਫੋਨ ਕਰਕੇ ਪੁੱਛਿਆ ਮੈਂ ਕਿ ਭਾਜੀ ਕੀ ਕਹਿੰਦੇ ਆ ਕੀ ਨਾਮ ਸੀਗਾ ਲਾਡੀ ਗੱਲ ਜੀ ਦਾ ਸ਼ੋਅ ਸੀ ਉਹਦਾ ਨਾਮ ਨਹੀਂ ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਰਚਾਨੇ ਵਿੱਚ ਮਣਾ ਕਿਉਂ ਕਰ ਰਿਹਾ ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ ਮੈਂ ਸਿਰਫ ਇਹ ਪੁੱਛਿਆ ਸੀ ਯੋ ਬੈਣੀਪਾਲ ਬੰਦੇ ਪਛਾਨਣ ਚ ਮਨਾ ਕਿਉਂ ਕਰ ਰਿਹਾ ਹੈ ਬਸ ਇਹੀ ਕਹਿਆ ਸੀ ਉਹ ਇਹ ਮੈਨੂੰ ਮੇਰੇ ਘਰ ਆ ਕੇ ਮੈਨੂੰ ਬੋਲ ਦੇ ਕਿ ਬਤ ਆ ਆ ਗੱਲ ਸੀ ਇਸ ਕਰਕੇ ਮੇਰੀ ਮਜਬੂਰੀ ਸੀ ਇਸ ਕਰਕੇ ਮੈਂ ਮਨਾ ਕਰ ਰਿਹਾ ਹਾਂ ਉਹ ਨਹੀਂ ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ ਜਿਹੜੀ ਸਿੱਧੀ ਗੱਲ ਹੁਣ ਬਾਅਦ ਵਿੱਚ ਤੁਸੀਂ ਘਰ ਆ ਕੇ ਸਮਝੋਤੇ ਕਰਦੇ ਫਿਰਦੇ ਹੋ ਜਾਂ ਕੋਸ਼ ਕਰਦੇ ਫਿਰਦੇ ਹੋ ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ ਜਿਹੜੇ ਬੰਦ ਉਹਨਾਂ ਨੇ ਮੇਰਾ ਬਾਇਓਕਾਟ ਕੀ ਕਰਨ ਆਇਆ ਮੈਂ ਉਹਨਾਂ ਦਾ ਬਾਇਓਕਾਟ ਕਰਦਾ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ ਠੀਕ ਹੈ ਉਹੀ ਪ੍ਰਧਾਨ ਨੇ ਉਹੀ ਸਭ ਕੁਝ ਨੇ ਠੀਕ ਹੈ ਜਿਹੜੇ ਮੇਰੇ ਨਾਲ ਖੜੇ ਨੇ ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਹ ਦਿਨ ਕਿਹਾ ਨਾ ਲਾਡੀ ਗੇਲ ਨੂੰ ਮੈਂ ਅੱਜ ਜਵਾਬ ਦੇਣੀ ਆ ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਇਓ ਬਾਇਓ ਕਾਟ ਕਰਨ ਵਾਲੇ ਹੁੰਦੇ ਕੌਣ ਆ ਇਸ ਲਾਈਨ 'ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ ਕੀ ਕਹਣਾ ਸਰਸਨ ਲਾਈਫ ਤੇ ਤੁਹਾਡੇ ਉਤਰ ਆਏ ਨੇ ਕੁਝ ਵਿਆਖ ਦਿੱਤਾ ਹੈ ਤੁਹਾਨੂੰ ਚੱਲ ਪਈਆਂ ਨੇ ਉਹ ਲੈ ਕੇ ਆਏ ਨੇ ਉਹ ਤਾਂ ਬੇਸ਼ੱਕ ਮੇਰੀ ਪਰਸਨਲ ਜੇ ਮੈਂ ਕਿਸੇ ਉਹਨਾਂ ਦੀਆਂ ਪਰਸਨਲ ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਵੀਡੀਓ ਕਾਲ ਕਰਕੇ ਸੌਰੀ ਉਹ ਬੋਲਦੀ ਜਾਂ ਕੁਝ ਵੀ ਬੋਲੀ ਰੋ ਰਹੀ ਆ ਮੇਰੇ ਅੱਗੇ ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ ਹੁਣ ਤੁਸੀਂ ਯਾਰ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼ ਸੀ ਪ੍ਰਧਾਨ ਕੱਲ ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ ਆਪ ਦੀ ਆਕੜ ਚ ਹੀ ਆਏ ਸੀ ਉਦੋਂ ਵੀ ਅੱਛਾ ਨਹੀਂ ਮਾਫੀ ਦੀ ਰਾਤ ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ ਜਦੋਂ ਆ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਨਾਲ ਮੀਡੀਆ ਦੀ ਮਿਹਰਬਾਨੀ ਨਾਲ ਠੀਕ ਹੈ ਜੀ ਦੂਸਰੀ ਗੱਲ ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ ਛੱਡ ਦਾਂਗੀ ਇਹ ਕਰਦਾਂਗੀ ਦੇਖੋ ਜੀ ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ। ਠੀਕ ਹੈ ਨਾ? ਹੁਣ ਉਹ ਜਿਹੜੇ ਉਹਨੇ ਉਹਨੇ ਕਿਹਾ ਹਾਂਜੀ ਜੀ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ? ਦੋਤੇ ਹੈ ਸੀ ਮੈਂ ਤਾਂ ਕਹਿੰਨੀ ਆ ਮੇਰਾ ਸਿਰ ਖਾਨ ਨਾਲ ਹੋਣਾ ਉਹਨਾਂ ਨੂੰ ਇੱਕ ਵਾਰੀ ਜੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ ਮੈਂ ਚਾਹਨੀ ਹਾਂ ਲੀਸ਼ਾ ਨੂੰ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੀ ਨਹੀਂ ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ ਜਿਹੜੇ ਬੰਦੇ ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਮੀਡੀਆ ਨੂੰ ਮੈਂ ਖੁਦ ਕੇ ਅਸੀਂ ਉਥੇ ਆ ਰਹੀ ਆ ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਸਟੇਸ਼ਨ 'ਚ ਕੀ ਕਰਦੇ ਫਿਰਦੇ ਸੀਗੇ ਮੇਰੇ ਘਰੇ ਆਉਂਦੇ ਠੀਕ ਹੈ ਨਾ ਮੇਰੇ ਘਰੇ ਆਉਣਾ ਚਾਹੀਦਾ ਸੀ ਸਰਜੀ ਇਹਨਾਂ ਨੂੰ ਇਹ ਉੱਥੇ ਕੀ ਲੈਣ ਗਏ ਜੇ ਇੰਨੇ ਹੀ ਇਹਨਾਂ ਦਾ ਉਹ ਸੀਗਾ ਤਾਂ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੇ ਮੇਰੇ سپورਟ 'ਚ ਖੜੇ ਨੇ ਦੇ ਖਿਲਾਫ ਪਰਚਾ ਆਇਆ ਕਿ ਤੁਸੀਂ ਉਹਨਾਂ ਨੂੰ ਮਾਫ਼ ਕਰਨ ਨੂੰ ਤਿਆਰ ਹੋ ਜਿਹੜੇ ਦੇਖੋ ਜੀ ਇਹ ਇੱਕ ਮੈਂ ਬ੍ਰॉडकास्ट ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤਾਂ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਠੀਕ ਹੈ ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀਆਂ ਜਾਂ ਕੁਰਸ਼ ਬੋਲ ਰਹੀਆਂ ਅੱਛਾ ਉਹਨਾਂ ਨੇ ਮੁੰਡਾ ਤਾਂ ਫੜ ਲਿਆ ਠੀਕ ਹੈ ਉਹਨਾਂ ਨੇ ਨਕਾਬ ਬਣਾ ਕੇ ਆਪਸ ਹੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ ਫੇਕ ਵੀਡੀਓ ਕਹਿ ਰਹੇ ਨੇ ਜਿਉਂ ਕਹਿੰਦੇ ਕਿ ਫੇਕ ਵੀਡੀਓ ਹੈ ਵੀਡੀਓ ਉਹਨਾਂ ਦੀ ਹੀ ਹੈਗੀ ਉਹ ਇਹੋ ਵੀਡੀਓ ਉਹਨਾਂ ਦੀ ਵੀ ਹੈ ਕਿ ਉਹ ਫੇਕ ਕਰ ਰਹੇ ਠੀਕ ਹੈ ਬੀ ਉਹ ਕਿਹਨੇ ਬਣਾਤੀ ਫਿਰ ਉਹ ਬੈਸਿਕ ਸਕ੍ਰਿਪਟ ਸੋਸ਼ਲ ਮੀਡੀਆ ਦੇ ਫੇਕ ਵੀਡੀਓ ਪਾ ਪਰ ਗਲ ਸਵਾਲ ਇਹ ਹੈ ਕਿ ਜਿੰਨਾਂ ਨੇ ਜਿੰਨਾਂ ਦੇ ਖਿਲਾਫ ਤੁਸੀਂ ਪਸਟ ਕਰਾਇਆ ਉਹ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਕੋਲ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕੇ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ ਠੀਕ ਹੈ ਚੰਗਾ ਹੋਇਆ ਚਲੋ ਜੋ ਵੀ ਹੈ ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂੰਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਵਾਂਗੀ ਉਹ ਮੰਨ ਜਾਵੇ ਮੇਰਾ ਫੋਨ ਕਿੱਥੇ ਗਿਆ ਤੁਸੀਂ ਮਰ ਹੁਣ ਅਕੀ ਕੀ ਅੱਜ ਤਾਂ ਤੁਸੀਂ ਕੱਟ ਕਰ ਲਿਆ ਵਾ ਅੱਗੇ ਕੀ ਹੁਣ ਤੁਸੀਂ ਸੋਚਿਆ ਕਿ ਕੀ ਪਲੈਨਿੰਗ ਹੈ ਤੁਹਾਡੀ ਤੁਸੀਂ ਨਾਲ ਗੱਲਬਾਤ ਕਰ ਰਹੇ ਹੋ ਬਕਾਇਦਾ ਐਸ ਐਚਓ ਸਾਹਿਬ ਨੇ ਮੈਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਛਾਣ ਕਰੋ ਇਹਨਾਂ ਦੀ ਇਹ ਜਿਹੜੇ ਮੁੰਡੇ ਫੜੇ ਜਿਹੋ ਉਹਨਾਂ ਦੀ ਪਛਾਣ ਤੁਸੀਂ ਕਰਾ ਲਗੇ ਦੇਖੋ ਇਹ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ ਫਟਾ ਕਰੋ ਮਨੇ ਇਹ ਪ੍ਰੋਕੈਸਟਲ ਆਪਰੇ ਸਾਹਮਣੇ ਸਮਝਾਓ ਸਭ ਤੋਂ ਪਹਿਲਾਂ ਤੁਸੀਂ ਇੱਥੇ ਲਾਓ ਨਾ ਫਟਾ ਲਾਓ ਨੀਚੇ ਕੱਪੜੇ ਕੋਲ ਆਪਦੇ ਕੋਲ ਛੋਟਾ ਨੇੜੇ ਕਰ ਦੋ ਆਪ ਕੋਲ ਇੱਕ ਮੁੰਡਾ ਜਿਹੜੀ ਬੇਟੀ ਫੋਟੋ ਦਿਖਾ ਰਹੇ ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ ਠੀਕ ਹੈ ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਇਹਦੇ ਵਿੱਚ ਠੀਕ ਹੈ ਦੇਖੋ ਜੇ ਕਿਸੇ ਬਗਾਨੇ ਮਾਂ ਦੇ ਪੁੱਤੇ ਛਿੱਤਰ ਪੈ ਜਾਣ ਉਹਦਾ ਰਿਮਾਂਡ ਲਿਆ ਜਾਵੇ ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜੀ ਤੋਂ ਬਕਾਇਆ ਜਾ ਰਿਆ ਆ ਇਹ ਪੁਲਿਸ ਦਾ ਜਿਹੜਾ 리ਡਰ ਜਿਹੜਾ ACP ਦਾ 리ਡਰ ਉਹ ਕੀ ਕਰੇ ਮੈਨੂੰ ਨਹੀਂ ਜੀ ਪਤਾ ਮੇਰੇ ਵਾਸਤੇ ਆਡੀਅנס ਸੀ ਜੀ ਉਸ ਦਿਨ ਠੀਕ ਹੈ ਨਾ ਉਹ ਪੁਲਿਸ ਦਾ ਲੀਡਰ ਸੀ ਮੈਨੂੰ ਨਹੀਂ ਪਤਾ ਉਹ ਲੀਡਰ ਸੀ ਚਾਹੇ ਉਹ ਪੁਲਿਸ ਵਾਲਾ ਸੀ ਚਾਹੇ ਉਹ ਨੌਕਰ ਸੀ ਚਾਹੇ ਉਹ ਕੰਮ ਵਾਲਾ ਸੀ ਮੈਨੂੰ ਨਹੀਂ ਪਤਾ ਉਸ ਵੇਲੇ ਮੈਂ ਆਰਟਿਸ ਸੀਗੀ ਤੇ ਉਹ ਉਸ ਵੇਲੇ ਆਡੀਅנס ਸੀਗਾ ਮੇਰਾ ਰਾਈਟ ਨਾ ਉਸ ਵੇਲੇ ਮੇਰਾ ਉਹ ਆਡੀਅנס ਸੀਗਾ ਤੇ ਉਸ ਟਾਈਮ ਮੈਂ ਪਰਫਾਰਮਰ ਸੀਗੀ ਜਿਹਨੂੰ ਆਪਾਂ ਡਾਂਸਰ ਕਹਦੇ ਨੇ ਉਹ ਸੀਗੀ ਤੇ ਲੇਕਿਨ ਜਿਹੜਾ ਮੈਂ ਤਾਂ ਪਹਿਲਾਂ ਵੀ ਆਪਣਾ ਉਠਿਆ ਕਿ ਦੇਖੋ ਜੀ ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ ਠੀਕ ਹੈ ਤੇ ਉਸ ਉਸ ਬੰਦੇ ਨੂੰ ਇਹ ਪੇਸ਼ ਕਿਉਂ ਨਹੀਂ ਕਰ ਰਹੇ ਉਹਦੇ ਨਾਲ ਮੇਰੀ ਕੀ ਸੀ ਡੀਜੇ ਦਾ ਨਾਮ ਬਾਨੀਪਾਲ ਨੇ ਇਹ ਪਛਾਨਨ ਤੋਂ ਇਨਕਾਰ ਕਿਉਂ ਕੀਤਾ ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁਕਰਦਾ ਕਿਉਂ ਪਿਆ ਹੋਇਆ ਹੈ ਤੂੰ ਮੇਰੇ ਖਿਲਾਫ ਉੱਟਾ ਜੀ ਉਹਨੇ दारू ਪੀਤੀ ਹੋਈ ਸੀ ਜੀ ਉਹ ਤੁਹਾਡੇ ਬਿਆਨ ਰਲ ਉਹ ਕਹਿੰਦਾ ਉਹ ਵੀਡੀਓ ਪਾਈ ਆ ਉਹ ਵੀਡੀਓ ਆ ਕੀ ਗੱਲਾਂ ਹੋਈਆਂ ਮੈਂ ਜਿਹੜੀ ਵੀਡੀਓ ਬੱਚੀਆਂ ਨਾ ਨੱਚਦੀ ਪਈਆਂ ਉਹ ਵੀਡੀਓ ਉਸੇ ਦਿਨ ਦੀ ਆ ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਹੈ ਨਾ ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਜੀ ਬਈ ਉਹ ਵੀਡੀਓ ਚਲ ਇਹ ਸਫਾਈਆਂ ਤੇ ਦਫਾ ਕਰੋ ਮੁੱਦੇ ਤੇ ਗੱਲ ਤੇ ਆਉਨੇ ਆ ਤੇ ਜਿਹੜੇ ਨਾਲ ਮੇਰਾ ਵਿਵਾਦ ਆ ਆ ਮੁੰਡਾ ਹੈ ਹਾਂ ਬਾਕੀ ਇਹ ਮੁੰਡਾ ਕੌਣ ਤੇ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਇਹਨੇ ਮਾਰਿਆ ਸੀ ਇਹਨੇ ਮਾਰਿਆ ਸੀ ਮੋਬਾਈਲ ਚ ਉੱਥੇ ਰੱਖ ਕੇ ਛੇਡਦਾ ਇੱਕ ਦਿਨ ਅੱਜ ਥੱਲੇ ਮਾਰਿਆ ਜੀ ਮੇਰੇ ਇਹਨੇ ਗਲਾਸ ਮਾਰਿਆ ਸੀ ਇਹ ਫੜੇਗਾ ਕਿ ਫੜਿਆ ਗਿਆ ਵੀ ਫੜਿਆ ਗਿਆ ਜੀ ਫੜੇਗਾ ਕਿ ਨਹੀਂ ਫੜੇਗਾ ਇਹ ਮੈਨੂੰ ਨਹੀਂ ਪਤਾ ਨਾ ਤੇ ਮੈਨੂੰ ਪੁਲਿਸ ਆਣ ਕੇ ਪਛਾਣ ਕਰਾਣ ਇਹ ਸਿੱਧੀ ਜੇ ਲੜਕਾ ਮਾਫੀ ਮੰਗਦਾ ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ ਬਿਲਕੁਲ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਤੇ ਮੈਂ ਉਹਨੂੰ ਮਾਫੀ ਕਰ ਦੂੰਗੀ ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ ਲੇਕਿਨ ਜੇ ਇਹ ਸਿੱਧੇ ਇਹਦੇ ਧੌਂ ਚ ਕੀਲਾ ਚੰਗੀ ਤਰੀਕਾ ਗਿੱਟ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹ ਇਹੀ ਕਹਿੰਉਂ ਧੰਨਵਾਦ ਦੇਖੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ